ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਹੁਣ ਆਪਾਂ ਕੱਟਾ ਇੱਕ ਜੋ ਕੱਟਾ ਕੇ ਭੀਸ਼ਮ ਦਾ ਸੀਗਾ, ਜੋ ਕਿ ਬੀਐਫ ਮੇਲੇ ਦੇ ਪਹਿਲੇ ਨੰਬਰ, ਦੂਜੇ ਨੰਬਰ ਤੇ ਆ ਸੀ ਸੋਰੀ। ਤੇ ਅੱਜ ਇਹ ਵੀਰੇ ਬਿਮਾਰ ਹੋਇਆ ਸੀਗਾ ਤੇ ਆਪਾਂ ਇਹ ਟੀਕੇ ਲਾਉਣ ਆਏ ਸੀਗੇ, ਪੇਟ ਨੂੰ ਪ੍ਰੋਬਲਮ ਆ ਗਈ, ਇਹਦੇ ਫਰੇਵਾ ਹੋ ਗਿਆ ਸੀਗਾ। ਹੁਣ ਦੱਸਣ ਜਾ ਰਿਹਾ ਸੀ ਵੀਰੇ ਮੈਂ ਇੱਕ ਬੋਗਨ ਜੈਲ ਹਿਮਾਲਿਆ ਕੰਪਨੀ ਦੀ। ਆ ਦੇਖੋ ਜੀ, ਰੂਮੀ ਟੋਨਿਕ ਜੈਲ ਆਉਂਦੀ ਆ ਵੀਰੇ ਹਿਮਾਲਿਆ ਕੰਪਨੀ ਦੀ। ਤੇ ਪੇਟ ਪ੍ਰੋਬਲਮ ਲਈ ਜਿਵੇਂ ਅੱਗੇ ਆਪਾਂ ਵੀਰੇ ਲੋਟਾ ਦਿੰਦੇ ਤੇ ਜਾਂ ਗਲੇ 'ਚ ਧੱਕਦੇ ਹੁੰਦੇ ਤੇ ਸਿਰਕਾ ਪਾ ਥੋੜਾ ਪਾ ਦਿੰਦੇ, ਸਿਰਕਾ ਦੇ ਦਿੰਦੇ ਤੇ ਉਹਨਾਂ ਵੀ ਹੱਥੋਂ ਆਉਣ ਲੱਗੀ ਵਾਰੀ। ਤੇ ਕੰਪਨੀ ਨੇ ਵੀਰੇ ਜੈਲ ਕੱਢੀ ਆ ਰੂਮੀ ਟੋਨਿਕ, ਕੰਪਨੀ ਹਿਮਾਲਿਆ ਦੀ ਹੈ। ਤੇ ਇਹਦਾ ਜੈਲ ਦਾ ਬੈਨੀਫਿਟ ਕੀ ਹੈ ਵੀਰੇ, ਤੁਹਾਨੂੰ ਦਿਖਾਉਣੇ ਆ। ਜੈਲ ਆਪਾਂ ਤੋਂ ਮੂੰਹ ਨੂੰ ਖੋਲ ਲੈਣੀ ਇੱਥੋਂ ਜੀ, ਠੀਕ ਹੈ। ਉਸ ਤੋਂ ਬਾਅਦ ਇਹਦੇ ਵੀ ਆਹ ਕੱਟ ਲੱਗੇ ਹੋਏ ਨੇ, ਜ਼ੀਰੋ ਤੋਂ ਪੰਜ ਐਮ ਐਲ, ਦਸ, ਪੰਦਰਾਂ, ਪੱਚੀ, ਤੀਹ, ਇਹ ਮਨ ਸਾਰੀ ਉਹ ਹੁੰਦੀ ਆ। ਇਹ ਆਪਾਂ ਨੇ ਕਰਨਾ ਕੀ ਆ, ਆਏ ਆਪਾਂ ਖੋਲ ਲਈ, ਆਪਾਂ ਨੂੰ ਲੈਣੇ ਵੀਰੇ ਪੰਜ ਐਮ ਐਲ ਸਿਰਫ, ਵਧੀਆ ਹੁੰਦੇ ਆ। ਲੱਗ ਢੱਕਣਾ ਲੱਗਿਆ ਹੋਇਆ, ਦਿਖਾ ਵੀ ਜਾਨੀ, ਢੱਕਣ ਲੱਗਿਆ ਹੋਇਆ ਪੰਜ ਐਮ ਐਲ ਸਿਰਫ। ਆਪਾਂ ਕਰਨਾ ਕੀ ਆ, ਉਸ ਤੋਂ ਬਾਅਦ ਆਪਾਂ ਤਾਂ ਮੂੰਹ ਖੋਲ ਲੈਣਾ। ਆਪਾਂ ਜੀਭ ਨਹੀਂ ਦੱਬਣੀ ਤੇ ਜੀਭ ਦੇ ਖਾਲ ਕਰਨੀ ਆ। ਦੇਖੋ ਬਹੁਤ ਤਰੀਕਾ ਤਾਂ ਮੋਢਾ ਹਲੋ ਆਪਾਂ ਦੇ ਦੀ, ਉਹ ਦੁਕਾਨ ਤੇ ਲੋਕ ਲੱਗ ਗਿਆ, ਬਚ ਗਈ। ਤੇ ਆਪਾਂ ਇਹ ਢੱਕਣ ਵੀ ਵੀਰੇ ਉੱਪਰ ਫੇਰ ਲਾ ਕੇ ਰੱਖ ਲੈਣੀ ਆ। ਤੇ ਦਿੱਤੀ ਛਕਾਲੀ ਆ, ਹੱਥੋਂ ਨਹੀਂ ਆਇਆ ਕੋਈ ਹਨਾ, ਇਹਦੇ ਨਾਲ ਵੀ ਆਪਾਂ ਨੂੰ ਬਾਹਲੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਇਹਦੇ ਕੰਮ ਕੀ ਨੇ ਵੀਰੇ, ਇਹਦੇ ਬੈਨੀਫਿਟ ਜੈਲ ਦੇ ਇਹ ਨੇ ਕਿ ਜੇ ਪਸ਼ੂ ਨੂੰ ਭੁੱਖ ਨਾ ਲੱਗਦੀ ਹੋਵੇ, ਪੇਟ ਦੀ ਪ੍ਰੋਬਲਮ ਹੋਵੇ, ਬਾਬਾ ਫਰੇਮ ਆ ਰਿਹਾ ਹੋਵੇ, ਤੇ ਆਪਣਾ ਮੰਨ ਲਓ ਜਦੋਂ ਪਸ਼ੂ ਬਾਹਲਾ ਮਿੱਟੇ ਮਿੱਟੇ ਮੋਕ ਮਾਰੀ ਜਾਂਦਾ, ਆਪਣਾ ਬੱਚਾ ਕੱਢੀ ਜਾਂਦਾ, ਉਹਨੂੰ ਜੈਲ ਬਹੁਤ ਕੰਮ ਕਰਦੀ ਹੈ ਵੀਰੇ। ਉਹਨੂੰ ਇਹ ਸਾਰੇ ਪਾਉਣੇ ਵੱਡੇ ਪਸ਼ੂ ਨੂੰ ਆਪਾਂ, ਤੇ ਨਿੱਕੇ ਨੂੰ ਆਪਾਂ ਵੀਰੇ ਆਪਾਂ ਪਾਉਣੀ ਇਹ ਪੰਜ ਦਸ ਐਮ ਐਲ। ਆਪਾਂ ਨੂੰ ਪੰਜ ਐਮ ਐਲ ਪਾਤੀ ਤੇ ਉਹ ਖਾ ਵੀ ਗਿਆ ਸਾਹਮਣੇ ਆ, ਜਮਾਂ ਅੰਦਰ ਲੰਘ ਗਈ ਇਹਦੀ ਸਾਰੀ ਉਹ। ਇਹਨੇ ਕੰਮ ਕਰਨਾ ਧੱਕਾ ਕਰਨ ਨਾਲ ਵੀਰੇ ਪਸ਼ੂ ਵੀ ਡੈਥ ਹੋ ਜਾਂਦੀ ਆ, ਫੇਫੜੇ 'ਤੇ ਪਾ ਕੇ ਜਾਂਦਾ ਹਨਾ ਇਹ ਚੀਜ਼। ਤੇ ਆਪਾਂ ਉਹ ਚੀਜ਼ ਨੂੰ ਬਚਾਉਣ ਦੇ ਲਈ ਕੰਪਨੀ ਨੇ ਵਧੀਆ ਜੈਲ ਕੱਢੀ ਹੈ, ਸਸਤੀ ਆ ਵਾਲੀ, ਮਹਿੰਗੀ ਨਹੀਂ ਹੈਗੀ। ਤੇ ਵੱਡੇ ਪਸ਼ੂ ਨੂੰ ਵੀਰੇ ਜੈਲ ਪੂਰੀ ਪਿਆ ਦਿਓ, ਛੋਟੇ ਨੂੰ ਪੰਜ ਪੰਜ ਐਮ ਐਲ ਦੇਈ ਚੱਲੋ। ਤੇ ਵੈਸੇ ਕਟਰੂ ਨੇ ਨਿੱਕਾ ਕਟਰੂ ਖੜਾ ਉਹ ਦਿਖਾਈ ਕਿ ਨਹੀਂ, ਜਿਵੇਂ ਉਹ ਕਟਰੂ ਦਾ ਕਟਰੂ ਹੈ ਜੀ, ਉਹਨੂੰ ਵਧੀਆ ਕਹਿੰਦੇ ਪਾਲਣ ਪੁਲਣ ਵਾਸਤੇ, ਹੱਟਾ ਕੱਟਾ ਰੱਖਣ ਵਾਸਤੇ ਵੀ ਕਾਇਮ ਰਹੇ, ਸਾਨੂੰ ਠੰਡ ਦੇ ਵਿੱਚ ਕੋਈ ਪ੍ਰੋਬਲਮ ਦਿੱਕਤ ਨਾ ਆਵੇ। ਉਹਨੂੰ ਵੀਰੇ ਆਪਾਂ ਪੰਜ ਪੰਜ ਐਮ ਐਲ ਉਹਦੇ ਮੂੰਹ 'ਚ ਪਾ ਸਕਦੇ ਆਪਾਂ। ਇਹ ਕਿਸੇ ਵੀ ਕਟਰੂ ਨੂੰ ਵਧੀਆ ਐਨਰਜੀ ਦੇਣ ਲਈ, ਜੋ ਕਿ ਰੂਮਣ ਦਾ ਵਧੀਆ ਬਣਿਆ ਰਹੇ, ਤੇ ਉਹਨੂੰ ਆਪਾਂ ਵੀਰੇ ਪੰਜ ਪੰਜ ਐਮ ਐਲ ਪਾਉਣੀ ਆ ਬਸ। ਜਿਵੇਂ ਦਿਖਾਇਆ ਤੁਹਾਨੂੰ, ਮੂੰਹ ਵੱਟ ਕੇ ਦੱਬ ਦੇਣੀ ਆ, ਠੀਕ ਹੈ ਜੀ। ਬਾਕੀ ਵੀਰੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।